ਕਹਿੰਦੇ ਆ ਵੀ ਉਹ ਯਾਰ ਇਹਦੇ ਮਗਰ ਹੋਰ ਵੀ ਇਹ ਲੋਡ ਵੀ ਨਹੀਂ ਮੰਨਦਾ। ਉਹ ਇਹਦੇ ਮਗਰ ਦੇਖ ਪ੍ਰੀਤ। ਲੈ ਵੀ ਸੱਜਣੋ, ਫੀਲਡ ਦੇ ਵਿੱਚ ਆ, ਮੇਰੇ ਨਾਲ ਆ ਢਿੱਲੋਂ ਬਠਿੰਡੇ ਵਾਲਾ ਸੱਜਣੋ, ਤੇ ਆਪਾਂ ਪ੍ਰਾਈਮ ਐਗਰੋ ਦੇ 9 ਫੁੱਟੇ ਰੂਟਾਵੇਟਰ ਦੀ ਟੈਸਟਿੰਗ ਵਾਸਤੇ ਆਏ ਸੀ, ਪਰ ਮੇਰਾ ਮਨ ਢਿੱਲੋਂ ਸਾਹਿਬ ਇਹਨੂੰ ਪਤਾ ਨਹੀਂ ਲੱਗ ਰਿਹਾ।
ਜੀ। ਹਾਂ,
ਮੇਰਾ ਮਨ ਇਹ ਕਹਿੰਦਾ ਵੀ ਇਹ ਤੇ ਟੈਸਟਿੰਗ ਦਾ ਸਵਾਦ ਨਹੀਂ ਆ ਰਿਹਾ, ਆਪਾਂ ਇਹ ਤੇ ਟੈਸਟ ਕਰਾਂ 9 ਫੁੱਟੇ ਦਾ।
ਕਿਹੜੇ ਤੇ? 9 ਫੁੱਟੇ ਤੇ 855
ਖਿੱਚ ਲੂਗਾ
ਖਿੱਚੂਗਾ, ਖਿੱਚੂ ਕਿਉਂ ਨਾ, ਬਾਕੀ ਦੇਖ ਲੈਨੇ ਪਾ ਕੇ।
ਹੈ? 9 ਫੁੱਟਾ ਖਿੱਚ ਲੂਗਾ, ਕਿਉਂਕਿ ਇਹਨੂੰ ਪਤਾ ਨਹੀਂ ਲੱਗ ਰਿਹਾ, ਇਹਨੂੰ ਜਮਾ ਹੀ ਨਹੀਂ ਪਤਾ ਲੱਗ ਰਿਹਾ।
ਵੈਸੇ ਇਹਦੇ ਵਾਸਤੇ 8.5 ਪਰ ਆਪਾਂ ਪਾ ਕੇ ਦੇਖ ਲੈਂਦੇ ਆ ਇਹਦੇ ਮਗਰ।
ਹਾਂ ਵੀ ਮੇਰਾ ਆਪਣੇ ਕੋਲੇ 855 ਖੜਾ, ਵੀ ਆਪਾਂ ਜੇ ਇਹਦੇ ਤੇ ਪਾਸ ਹੁੰਦਾ ਫਿਰ, ਕਿਉਂਕਿ ਉਹ ਟਰੈਕਟਰ ਤਾਂ ਮਤਲਬ ਵੈਸੇ ਤਾਂ 9 ਫੁੱਟਾ ਉਹਦੇ ਵਾਸਤੇ ਵੀ ਵੱਡਾ, ਉਹਦੀ ਕੰਪਨੀ ਤਾਂ ਨਹੀਂ ਉਹਨੂੰ ਵੀ ਕਹਿੰਦੀ ਵੀ 9 ਫੁੱਟਾ ਪਾਓ ਹਨਾ,
ਹੂੰ ਹੂੰ ਵੱਡਾ 9 ਫੁੱਟ ਅਸਲ ਦੇ ਵਿੱਚ ਇਹ ਬਲੇਟਾਂ ਤੋਂ ਬਲੇਡ ਕੰਮ ਕਰਦੇ ਹੋਏ 9.5 ਹੋ ਜਾਂਦਾ ਇਹਦਾ ਸਾਈਜ਼, ਤਵੀ ਤੋਂ ਤਵੀ।
ਤਵੀ ਤੋਂ ਤਵੀ 9.5 ਹੋ ਜਾਂਦਾ, ਪਰ ਇਹ ਮਤਲਬ ਕਹਿਣ ਤੋਂ ਭਾਵ ਉਹਨੂੰ ਪਤਾ ਨਹੀਂ ਲੱਗ ਰਿਹਾ।
ਹਾਂ
ਜਿਹੜੀ ਗੱਲ ਮਤਲਬ ਮੈਨੂੰ ਐਂ ਲੱਗਦਾ ਨਾ ਵੀ ਇੱਕ ਟੈਸਟਿੰਗ ਵੇਲੇ ਨਹੀਂ ਡਾਟ ਪੈਣਾ ਚਾਹੀਦਾ ਹੁੰਦਾ, ਉਹ ਨਹੀਂ ਸਵਾਦ ਆ ਰਿਹਾ ਹਨਾ, ਉਹ ਬਾਹਲਾ ਰੈਲਾ ਚੱਲਦਾ।
ਹੂੰ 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 ਬਿਲਕੁਲ, ਨਾਲੇ ਆਪਾਂ ਖੇਤ ਵੀ ਬਦਲਾਂਗੇ।
ਹਾਂ ਆਪਾਂ ਖੇਤ ਬਦਲਦੇ ਆਂ, ਜਗ੍ਹਾ ਬਦਲਦੇ ਆਂ, ਤੇ ਆਹ ਟਰੈਕਟਰ ਤੇ ਆਪਾਂ ਟੈਸਟਿੰਗ ਕਰਦੇ ਆਂ।
ਲਿਆਓ ਬਈ ਇਹਦਾ ਡਰਾਈਵਰ।
ਲੈ ਵੀ ਕੇਰਾਂ ਬਾਈ ਆਪਾਂ ਇਹਦੇ ਨਾਲ ਹੀ ਆਹ ਜਮਾ ਇਹ ਚਬਾਨ ਚ ਚੈੱਕ ਕਰ ਲਈਏ ਹਨਾ।
ਹਾਂ, ਇਹਦੇ ਨਾਲ ਹੀ ਦੇਖਦੇ ਆ। ਹੂੰ
ਲੈ ਛੱਡ ਕਰੜਾ ਕਰਕੇ ਬਾਈ, ਫੇਰ ਉਦੋਂ ਬਾਅਦ ਹੀ 855 ਨਾਲ ਦੇਖਦੇ ਆਂ। ਦੇਖੀ ਮਾੜਾ ਘਰ ਤੋਂ ਪਾਸੇ ਹੋ ਜਾ ਪ੍ਰੀਤ, ਉਧਰੋਂ ਮੁੜਦੇ ਦਾ ਪਤਾ ਲੱਗੂਗਾ ਮੈਨੂੰ, ਮੇਰੀਆਂ ਅੱਖਾਂ ਨੂੰ ਤਾਂ ਦਿਸੀ ਜਾਂਦਾ ਕੀ ਕੁਛ ਕਰੀ ਜਾਂਦਾ, ਪਰ ਤੈਨੂੰ ਘਰ ਦੇ ਚ ਨਹੀਂ ਦਿਸਣਾ। ਆਹ ਤੇ ਉਹਨੇ ਗੇਅਰ ਵੱਡਾ ਠੋਕਤਾ ਤੇਰੇ ਯਾਰ ਨੇ, ਉਹਨੂੰ ਕਹੇ ਗੇਅਰ ਛੋਟਾ ਰੱਖ।
ਹਾਂ, ਗੇਅਰ ਬਦਲਦਾ, ਗੇਅਰ ਬਦਲਾਦਾ, ਗੇਅਰ ਛੋਟਾ ਕਰ ਉਹਨੂੰ।
ਲੈ ਪ੍ਰੀਤ ਆ ਜਾ ਤਾਂ ਆ ਜਾ, ਚੱਕਰ ਦੇਖ ਕੇ ਕਿੰਨੇ ਮਾਰਦਾ, ਆ ਜਾ ਤਾਂ ਆ ਜਾ। ਪ੍ਰੀਤ ਆਪਦੇ ਚਾਚੇ ਦਾ ਰੂਟਾਵੇਟਰ ਮੰਨ ਕੇ ਕੱਟਣਾ ਨਹੀਂ ਕੁਛ ਵੀ।
ਹਾਂ, ਜਿਵੇਂ ਹੈਗਾ ਉਵੇਂ ਚਲਾਓ।
ਆਹ ਗੇਅਰ ਕਿੱਥੇ ਆ? ਹੈਂ ਢਿੱਲੋਂ ਸਾਹਿਬ ਲਿਹਾਜ਼ ਕੋਈ ਨਹੀਂ।
ਨਾ ਨਾ, ਲਿਹਾਜ਼ ਕਾਹਦੀ ਕਰਨੀ ਆਪਾਂ।
ਇਹ ਗੇਅਰ ਆਹ ਪਹਿਲਾਂ ਪੈ ਗਿਆ, ਆ 1500 ਚੱਕਰ ਕਰ ਲੈ, 1400।
1400 ਕਰ ਲਿਆ,
ਆਹ ਲੀਵਰ ਸੜਤਾ, ਸਾਰੇ ਸੜਤੇ, ਨਹੀਂ ਮਰਿਆ
ਦੇਖ ਲਓ, ਦੁਬਾਰੇ ਚੈੱਕ ਕਰ ਲਓ।
ਹੈਂ, ਨਹੀਂ ਮਰਿਆ।
ਪਿੱਛੇ ਵੀ ਦੇਖ ਪ੍ਰੀਤ ਆਉਣਾ।
ਪ੍ਰੀਤ ਮਿੱਟੀ ਬਣਾਉਂਦਾ ਬਈ।
ਹੂੰ
ਕਈ ਵਾਰੀ ਨਾ ਬੰਦੇ ਐਂ ਸ਼ਿਕਵਾ ਕਰਨ ਲੱਗ ਜਾਂਦੇ ਆ ਬਈ ਤੁਸੀਂ ਯਾਰ ਬਾਹੇ ਵੇ ਵਾਹਣ ਚਲਾਤਾ ਹਨਾ।
ਹਾਂ ਹਾਂ, ਬਾਹੇ ਚ ਹਾਲਾਂਕਿ ਵੱਧ ਜ਼ੋਰ ਲਵਾਉਣਾ ਹੁੰਦਾ।
ਆਪਾਂ ਬਾਹੇ ਵੇ ਵਾਹਣ ਚ ਮਤਲਬ ਵੈਸੇ ਜ਼ਿਆਦਾ ਜ਼ੋਰ ਲਵਾਉਂਦਾ ਹੁੰਦਾ ਬਾਹੇ ਵੇ ਵਾਹਣ ਚ, ਕਿਉਂਕਿ ਮਿੱਟੀ ਵੱਧ ਤੁਰਦੀ ਆ ਮੂਹਰੇ, ਪਰ ਇਹ ਜਮਾ ਰੱਪੜ ਵਾਹਣ ਨੂੰ ਤਿਆਰ ਕਰ ਰਿਹਾ।
ਹੂੰ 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 ਹੂੰ
ਸਭ ਤੋਂ ਵੱਡੀ ਗੱਲ ਇਹ ਆ।
ਬਿਲਕੁਲ।
ਲੈ ਵੀ ਇੱਥੇ ਪਾਸ ਆ, ਹੁਣ ਟਰੈਕਟਰ ਬਦਲੋ, ਟਰੈਕਟਰ ਬਦਲੋ।
ਤੇ ਆਪਾਂ
ਲੈ ਵੀ 855 ਮਗਰ ਪਾ ਲਿਆ ਆਪਾਂ। ਹੁਣ ਆਪਾਂ ਦੇਣੇ ਆ ਵੀ ਉਹ ਯਾਰ ਇਹਦੇ ਮਗਰ ਹੋਰ ਵੀ ਇਹ ਲੋਡ ਵੀ ਨਹੀਂ ਮੰਨਦਾ। ਉਹ ਇਹਦੇ ਮਗਰ ਦੇਖ ਪ੍ਰੀਤ, ਇਹਦੇ ਮਗਰ ਵੇਖ, ਇਹਦੇ ਚੱਕਰ ਵੱਧ ਆ ਬਾਈ ਹਨਾ। ਆਪਾਂ ਇਹ ਤੋਂ ਪੁੱਛ ਕੇ ਬਾਈ ਤੋਂ, ਟਰੈਕਟਰ ਵਾਲੇ ਤੋਂ। ਇਹਨੂੰ ਰੋਕੀ ਬਾਈ ਨੂੰ, ਰੋਕ ਲਾ ਬਾਈ। ਪ੍ਰੀ ਕਰੀ ਸ਼ੁਰੂ ਬਾਈ, ਰੋਕੀ। ਆਇਆ ਬਾਈ, ਥੱਲੇ ਆਇਓ, ਥੱਲੇ ਆਇਓ ਬਾਈ। ਤੇਰੇ ਕੋਲੇ 855 ਮਗਰ, ਇਹਦੇ ਮਗਰ ਹੈਗਾ ਰੂਟਾਵੇਟਰ?
ਹਾਂ ਬਾਈ, ਮੇਰੇ ਕੋਲ ਇਹ 7 ਫੁੱਟ ਆ ਜੀ।
ਕਿੰਨੇ ਫੁੱਟਾ? ਇਹਦੇ ਮਗਰ 7 ਫੁੱਟਾ ਆ ਹੈਗਾ, 9 ਫੁੱਟਾ।
ਹਾਂ ਜੀ। ਠੀਕ ਹੈ ਜੀ।
ਇਹ 9.5 ਫੁੱਟ ਲਿਜਾਂਦਾ।
ਠੀਕ ਹੈ ਜੀ।
ਕਿੰਨਾ ਕੁ ਤੰਗ ਆ ਉਹਦੇ ਨਾਲੋਂ 7 ਫੁੱਟੇ 9 ਇਹਦੇ ਤੇ?
ਉਹਦੇ ਨਾਲੋਂ ਰੈਲਾ ਜੀ ਇਹਦੇ ਉੱਤੇ 1450 ਚੱਕਰ ਤੇ ਮੰਨ ਲਾ 40 50
<laughs>
ਪਹਿਲਾਂ ਵੀ ਇੰਨੇ ਤੇ ਚਲਾਉਣੇ ਆ ਤੁਸੀਂ?
ਚੱਕਰ। ਹਾਂ ਜੀ, ਪਹਿਲਾਂ ਆਪ ਚਲਾਉਣਾ ਜੀ।
ਆਪ ਵੀ ਚਲਾਉਣੇ ਆ?
ਤੁਸੀਂ ਆਪ ਚਲਾਉਂਦੇ ਆ?
ਹਾਂ ਜੀ।
ਮਤਲਬ ਉਹਦੇ ਨਾਲੋਂ ਰੈਲਾ, 2 ਫੁੱਟ ਥਾਂ ਵੱਧ ਜਾਂਦਾ,
ਹਾਂ ਜੀ, ਹਾਂ ਜੀ। ਹਾਂ ਜੀ, ਬਾਕੀ ਸਫਾਈ ਬਹੁਤ ਆ ਜੀ ਉਹਦੇ ਨਾਲ।
ਤਵੀ ਤੋਂ ਤਵੀ ਤਾਂ ਉਹਦੇ ਨਾਲ ਵਧੂਗਾ ਉਹ ਸਾਰਾ 7 ਫੁੱਟ
2.5 ਫੁੱਟ ਲਿਜਾਊਗਾ।
ਹਾਂ ਜੀ।
ਦਾਇਰਾ ਹੋਊਗਾ ਉਹਦਾ ਜਿਹੜਾ ਵੀ ਰੋਟਾਵੇਟਰ ਹੋਊ।
ਆ ਮਾੜਾ ਜਿਹਾ ਮਗਰ ਬਾਣ ਬਣਿਆ, ਇਹ ਕਿਵੇਂ ਲੱਗਦਾ ਤੈਨੂੰ?
ਹਾਂ ਜੀ। ਠੀਕ ਆ ਜੀ, ਬਹੁਤ ਵਧੀਆ ਜੀ, ਗਲੀ ਹੈ ਨਹੀਂ ਮਲਣ ਬਹੁਤ ਵਧੀਆ ਜੀ, ਬਾਕੀ ਡੂੰਘਾ ਜੀ।
ਹੈਂ, ਸਹੀ ਆ?
ਹਾਂ ਜੀ, ਸਹੀ ਹੈ ਜੀ।
ਰੂਟਾਵੇਟਰ ਪਾਸ ਆ?
ਪਾਸ ਆ ਜੀ ਜੰਮ, ਬਿਲਕੁਲ ਲੈ ਸਕਦੇ ਜੀ।
ਕਹਿ ਦਈਏ ਕਿਸਾਨ ਵੀਰਾਂ ਨੂੰ ਵੀ ਲੈ ਸਕਦੇ ਆ ਤੁਸੀਂ। ਲੈ ਢਿੱਲੋਂ ਸਾਹਿਬ, ਹੁਣ ਨਾ ਮਾੜਾ ਜਿਹਾ ਇਹਦੇ ਟੈਕਨੀਕਲ ਬਾਰੇ ਆਪਾਂ ਸਮਝਾ ਦਈਏ, ਗਰਾਰੀਆਂ ਗਰੂਰੀਆਂ ਦਿਖਾ ਕੇ। ਉਧਰ ਚੱਲ ਗਏ, ਗਰਾਰੀਆਂ ਕੋਲੇ ਚੱਲ ਗਏ।
ਬਿਲਕੁਲ ਜੀ, ਹਾਂ ਚਲੋ ਆ ਜਾਓ ਉਧਰ ਹੀ, ਬਿਲਕੁਲ ਆ ਜਾਓ, ਆ ਜਾਓ।
ਪ੍ਰੀਤ ਆ ਜਾਓ ਹੁਣ। ਢਿੱਲੋਂ ਸਾਹਿਬ, ਇੱਕ ਚੀਜ਼ ਤਾਂ ਮੈਨੂੰ ਜਿਹੜੀ ਇੱਕ ਤਾਂ ਉਹਦੇ ਚ ਸਮਝ ਆਉਂਦੀ ਆ ਵੀ ਜਦੋਂ ਸੁੱਕੇ ਵਾਹਣ 'ਚ ਚੱਲਦਾ ਨਾ, ਆਮ ਜਦੋਂ ਆਪਾਂ ਸੁੱਕੇ ਵਾਹਣ 'ਚ ਚਲਾਉਂਦੇ ਆ ਤਾਂ ਬਲੇਡ ਜਦੋਂ ਥੱਲੇ ਵੱਜਦੇ ਆ ਤਾਂ ਆਮ ਰੂਟਾਵੇਟਰ ਬੁੜਕਦੇ ਆ, ਮਤਲਬ ਵਾਈਬ੍ਰੇਸ਼ਨ ਬਹੁਤ ਦਿੰਦੇ ਆ ਟਰੈਕਟਰ ਨੂੰ, ਨਟ ਤੱਕ ਖੁੱਲ ਜਾਂਦੇ ਆ, ਡੈਕ ਤੱਕ ਹਿੱਲ ਜਾਂਦੇ ਆ, ਮੜਗਾੜ ਤੱਕ ਹਿੱਲ ਜਾਂਦੇ ਆ।
ਹਾਂਜੀ, ਬੁੜਕਦੇ ਆ, ਵਾਈਬ੍ਰੇਸ਼ਨ ਹੋ ਜਾਂਦੀ ਆ, ਕੋਈ ਸ਼ੱਕ ਨਹੀਂ।
ਇਹ ਬੁੜਕਦਾ ਨਹੀਂ, ਬੁੜਕਦਾ ਕਾਹਤੋਂ ਨਹੀਂ?
ਇੱਕ ਤਾਂ ਇਹਦਾ weight ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਹੁਣ ਜਿਵੇਂ 9 ਫੁੱਟਾ ਆਮ ਆਉਂਦੇ ਆ ਤਾਂ ਇਹਦਾ 9 7 ਕੁਆਟਲ ਦੇ ਕਰੀਬ weight ਆ 9 ਫੁੱਟ ਦਾ।
ਹੂੰ ਹੂੰ ਵੇਟ ਦਾ ਕਰਕੇ ਨਹੀਂ ਬੁੜਕਦਾ, ਭਾਰਾ ਤੇ
ਹਾਂ ਹਾਂ ਹਾਂ, ਭਾਰੇ ਦਾ ਕਰਕੇ ਹੋ ਜਾਂਦਾ। ਇੱਕ ਬੈਲੈਂਸ ਬਹੁਤ ਵਧੀਆ ਬਣਿਆ ਹੋਇਆ, ਸ਼ਾਫਟ ਦਾ ਬੈਲੈਂਸ ਆ, ਬਲੇਡਾਂ ਦੀ ਸ਼ੇਪ ਦਿੱਤੀ ਹੋਈ ਹੈ ਜਿਹੜੀ ਹੁਣ ਸਿੰਗਲ ਲੱਗਣਾ ਜਿਹਦਾ ਕਰਕੇ ਜ਼ੋਰ ਘੱਟ ਲੱਗਦਾ ਹੈਗਾ।
ਸ਼ਾਫਟ ਦਾ ਬੈਲੈਂਸ। ਹੂੰ ਹੂੰ ਮਤਲਬ ਜਿਹੜਾ ਇਕੱਠੇ ਵੱਜਣੇ ਆ ਉਹ ਇਕੱਠੇ ਤਾਂ ਨੂੰ ਛਾਲ ਮਰਾਉਂਦੇ ਆ।
ਘੱਟ, ਹਾਂ, ਉਹ ਛਾਲ ਵੀ ਮਰਵਾਉਂਦੇ ਆ, ਉਹ ਡਲੇ ਵੀ ਪੱਟਦੇ ਆ, ਮਤਲਬ ਵਾਈਬ੍ਰੇਟ ਵੀ ਕਰਦੇ ਆ।
ਹਾਂ
ਇਹਨਾਂ ਦੀ ਸ਼ੇਪ ਤੁਸੀਂ ਦੇਖੋਗੇ ਨਾ, ਉਹ ਦੇਖਣ 'ਚ ਹੀ ਬੜੇ ਸੋਹਣੇ ਲੱਗਦੇ ਆ ਸ਼ੇਪ ਇਹਦੀ।
ਹਾਂ ਵੀ ਉਹ ਇੱਕ ਇੱਕ ਕਰਕੇ ਲੱਗਦਾ, ਇੱਕ ਇੱਕ ਕਰਕੇ ਮਿੱਟੀ 'ਚ ਵੜਦਾ।
ਹਾਂ, ਇੱਕ ਇੱਕ ਕਰਕੇ ਲੱਗਦਾ ਹੈਗਾ, ਐਂ ਨਹੀਂ ਹੈਗੇ ਇਕੱਠੇ ਦਾੜਦੇ ਨੇ।
ਹਾਂ, ਉਹ ਜਿਹੜੇ ਇਕੱਠੇ ਦਾੜ ਦੇਣੇ ਵੱਜਦੇ ਆ ਉਹੀ ਰੂਟਾਵੇਟਰ ਦੀ ਤਾਂ ਨੂੰ ਛਾਲ ਮਰਾਉਂਦੇ ਆ।
ਉਹ ਤਾਂ ਨੂੰ ਛਾਲ ਮਰਵਾਉਂਦੇ ਆ,
ਇਸ ਕਰਕੇ ਬੁੜਕਦਾ ਨਹੀਂ।
ਬੁੜਕਦਾ ਨਹੀਂ।
ਤੇ ਅਗਲਾ ਆ ਗਿਆ ਇਹਦਾ ਗੇਅਰ ਵੀ ਜਿਹਦਾ ਕਰਕੇ ਇਹ ਮਤਲਬ ਮਜ਼ਬੂਤ ਆ
ਗੇਅਰ ਆ ਗਿਆ ਜੀ, ਮਜ਼ਬੂਤ ਆ, ਜਿਹਦਾ ਕਰਕੇ ਆਪਾਂ 2 ਸਾਲ ਦੀ ਗਾਰੰਟੀ ਦਿੰਦੇ ਆ ਗੇਅਰ ਦੀ, ਬੈਰਿੰਗ ਦੀ ਤੇ ਸੀਲਾਂ ਦੀ।
ਸੀਲਾਂ ਦੀ। ਹੁਣ ਮੈਨੂੰ ਗੇਅਰ ਵਾਲੇ ਪਾਸਿਓਂ ਲੱਗ ਜੋ, ਸੀਲ ਆਪਾਂ ਬਾਅਦ ਚ ਦੱਸਦੇ ਆਂ।
ਜੀ ਆਹ ਹੁਣ ਜਿਵੇਂ ਬਾਈ ਹੋਰੇ ਬੈਠੇ ਆ, ਹੁਣ ਆਹ ਆ ਜਾਂਦਾ 21 36 28 ਗੇਅਰ, ਆਹ ਆ ਜਾਂਦਾ 20 35 28 ਦਾ।
ਠੀਕ ਹੈ ਜੀ। ਹੂੰ ਠੀਕ ਆ।
ਠੀਕ ਹੈ ਜੀ। ਆ ਜਿਵੇਂ ਗਰਾਰੀਆਂ ਦਾ ਇਹਦੇ ਵਿੱਚ ਇੱਕ ਤਾਂ ਉਚਾਈ ਦਾ ਫਰਕ ਪੈ ਜਾਂਦਾ। ਹੁਣ ਜਿਵੇਂ ਟਰੈਕਟਰ ਦੇ ਆ ਜਾਂਦੇ ਟਾਇਰ ਆ ਗਏ, 16 ਦੇ ਆ ਗਏ, 18 ਦੇ ਆ ਗਏ, ਤਾਂ ਜਦੋਂ ਟਰੈਕਟਰ ਚੱਲੂਗਾ ਤਾਂ ਉਹਦਾ ਬੈਲੈਂਸ ਨਹੀਂ ਬਣਦਾ, ਬਾਹਲੀ ਨੀਵੇਂ ਰਹਿ ਜਾਂਦੇ ਛੋਟੇ ਗੇਅਰ ਤੇ।
ਹੂੰ ਹੂੰ
ਪੀਟੀਓ ਦਾੜ ਦਾੜ ਵੱਜਦਾ, ਜਿਹਦੇ ਨਾਲ ਆਪਾਂ ਵਾਈਬ੍ਰੇਟ ਦੀ ਗੱਲ ਕਰਦੇ ਹਾਂ, ਉਹ ਵੀ ਹੁੰਦਾ।
ਹੂੰ ਹੂੰ
ਇਹਦੇ ਨਾਲ ਤੁਸੀਂ ਇਹਦੀ ਉਚਾਈ ਦੇਖੋਗੇ, ਇਹਦੇ ਨਾਲ ਇਹਦੀ ਉਚਾਈ, ਤਾਂ ਪੀਟੀਓ ਸੇਮ ਬਰਾਬਰ ਰਹਿਣ ਲੱਗ ਜਾਂਦਾ, ਜਿਹਦੇ ਨਾਲ ਧੜਕਾ ਨਹੀਂ ਵੱਜਦਾ ਆਪਣਾ।
ਠੀਕ ਆ, ਠੀਕ ਆ।
ਹਾਂ, ਤੁਸੀਂ ਇਹਨੂੰ
ਮਤਲਬ ਆ ਵੱਡੀਆਂ ਗਰਾਰੀਆਂ ਨਾਲ ਵੀ ਚੱਕਰਾਂ ਦਾ ਨਹੀਂ ਫਰਕ ਪੈਂਦਾ।
ਉੱਚਾ ਹੋ ਜਾਂਦਾ ਗਾ ਇਹ।
ਹਾਂ, ਇਹ ਉੱਚਾ ਹੋ ਜਾਂਦਾ।
ਹਾਂ, ਉੱਚਾ ਹੋ ਜਾਂਦਾ, ਰੈਲਾ ਰਹਿੰਦਾ।
ਹੂੰ
ਹੁਣ ਜਦੋਂ ਇਹਦੀ ਸਪੇਸ ਬਾਡੀ ਨਾਲੋਂ ਦੇਖੋਗੇ, ਇਹਦੀ ਸਪੇਸ ਤੇ ਇਹਦੀ ਸਪੇਸ, ਇਹਦੇ ਵਿੱਚ ਸਪੇਸ ਵੱਧ ਰਹਿ ਜਾਂਦੀ ਆ।
ਹਾਂ
ਮਿੱਟੀ ਮਤਲਬ ਰਿੜਕਦਾ ਨਹੀਂ ਹੈਗਾ, ਮਿੱਟੀ ਖੁੱਲੀ ਚੱਲੀ ਜਾਂਦੀ ਹੈ, ਖੁੱਲੀ ਘੁੰਮ ਕੇ ਸਿੱਟੂਗਾ ਤਾਂ ਜ਼ੋਰ ਆਟੋਮੈਟਿਕ ਹੀ ਘੱਟ ਲੱਗਣਾਗਾ।
ਹਾਂ,
ਤੇ ਬਾਕੀ ਇਹਦੀ ਮੋਟਾਈ ਦਾ ਦੇਖੀਏ ਤਾਂ ਆਪਾਂ
ਠੀਕ ਆ। ਹੁਣ ਆਹ ਗਰਾਰੀ ਤੇ ਆਹ ਗਰਾਰੀ ਸੇਮ ਆ, ਸੇਮ ਆ।
ਸੇਮ ਆ। ਹੂੰ
ਇਹਦੇ ਦੰਦੇ ਦੀ ਥਿਕਨੈਸ ਤੇ ਇਹਦੇ ਦੰਦੇ ਦੀ ਥਿਕਨੈਸ, ਦੋਨਾਂ ਦਾ ਬਹੁਤ ਫਰਕ ਆ।
ਹੂੰ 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 ਇਹ ਸਾਈਡ ਤੋਂ ਵੀ ਦਿਖਾ ਦਿਓ ਇਹਦੀ ਕਿੰਨੀ ਮੋਟਾਈ ਆ।
ਤੇ ਜੇ ਆਪਾਂ ਐਵੇਂ ਗੱਲ ਕਰੀਏ, ਇਹ ਇੱਥੇ ਬਰਾਬਰ ਲੱਗ ਗਏ ਤਾਂ ਇੰਨੀ ਥਿਕਨੈਸ ਦਾ ਇਹਦੀ ਦਾ ਆਹ ਫਰਕ ਆ।
ਆਹ ਫਰਕ ਰਹਿ ਜਾਂਦਾ
ਕਹਿ ਲਈਏ ਵੀ 2 1.5 ਸੂਤ ਵਾਂਗੂ, ਹਨਾ, 1.5 ਸੂਤ ਵਾਂਗੂ।
ਆਰਾਮ ਨਾਲ।
ਆ ਦੇਖੋ, ਇਧਰਲੇ ਪਾਸਿਓਂ ਇਹ ਬਰਾਬਰ ਆ, ਆ ਦੇਖੋ ਇਧਰੋਂ 0 0 ਆ ਤੇ ਇਧਰਲੇ ਪਾਸਿਓਂ ਇਹ 1.5 ਸੂਤ ਵਾਂਗੂ ਬਾਹਰ ਆ, ਹਨਾ।
ਵੱਧ ਜਾਂਦਾ।
ਤੇ ਐਵੇਂ ਆਪਾਂ ਆਹ ਦੰਦੇ ਦੀ ਥਿਕਨੈਸ ਦੀ ਗੱਲ ਕਰੀਏ ਤਾਂ ਆਹ ਦੰਦੇ ਦੀ ਥਿਕਨੈਸ ਵੀ ਜੇ ਦੰਦੇ ਦੇ ਉੱਤੇ ਦੰਦਾ ਧਰ ਗਏ ਤਾਂ ਵੀ ਕਹਿ ਲਈਏ ਵੀ ਲੱਖਾਂ ਕੋਹਾਂ ਦਾ ਫਰਕ ਆ।
ਮੋਟਾਈ ਦੇ। ਮੈਂ ਕਹਿੰਦਾ ਵੀ 2 ਸਾਲ ਤਾਂ ਆਪਾਂ ਕਹਿੰਦੇ ਵੀ ਸਾਡਾ ਗਾ, 2 ਸਾਲ ਤੋਂ ਬਾਅਦ ਵੀ ਇਹਨੂੰ 15-20 ਸਾਲ ਕੁਝ ਨਹੀਂ ਹੁੰਦਾ, ਜਿਵੇਂ ਮਰਜ਼ੀ ਵਰਤੋ।
ਹਾਂ, ਜਿਵੇਂ ਮਰਜ਼ੀ ਵਰਤੀ
ਹੁਣ ਪਾਣੀ ਦੇ ਵਿੱਚ ਦਿੱਕਤ ਆਉਂਦੀ ਆ ਆਪਾਂ ਨੂੰ ਕੱਦੂ ਕਰਨ ਵੇਲੇ, ਸੀਲ ਲੀਕ ਹੋ ਜਾਂਦੀ ਆ।
ਕੱਦੂ ਕਰਨ ਵੇਲੇ। ਹੂੰ ਹੂੰ
ਹੁਣ ਆਮ ਆ ਸਿਲੀਕੋਨ ਦੀ ਸੀਲ ਆਉਂਦੀ ਹੈਗੀ, ਇਹ ਆ ਜਾਂਦੀ ਹੈ ਡਬਲ ਵੈਕਿਊਮ ਵਾਲੀ ਜਿਹੜੀ ਹੈਗੀ ਆ।
ਹੂੰ ਜਿਹੜੀ ਸੀਲ ਨਾਲ ਸੀਲ ਚੁੰਬਕ ਵਾਂਗੂ ਚਿੰਬੜ ਜਾਂਦੀ ਹੈ।
ਹਾਂ, ਮਕੈਨੀਕਲ ਸੀਲ ਕਹਿ ਦਿੰਦੇ ਇਹਨੂੰ।
ਹੂੰ
ਆਮ ਇਹ ਆਪਣੇ 1000 ਰੁਪਏ ਦੀ ਸੀਲ ਆ ਇਹ, ਇਹਦੇ ਵਿੱਚ ਪੈਂਦੀ ਹੈ ਜਿਹੜੀ, ਨਾ ਤੇਲ ਅੰਦਰੋਂ ਬਾਹਰ ਆਵੇ ਨਾ ਪਾਣੀ ਅੰਦਰ ਜਾਵੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ।
ਹੂੰ ਹੂੰ ਹੂੰ
ਜਿਵੇਂ ਮਰਜ਼ੀ ਕੱਦੂ ਦੇ ਵਿੱਚ ਚਲਾਓ, ਸੁੱਕੇ ਦੇ ਵਿੱਚ ਚਲਾਓ।
ਹੂੰ
ਆ ਹੁਣ ਤਾਂ ਇਹਦੇ ਉੱਤੇ ਮੁਗਲੈਲ ਲੱਗਿਆ ਨਾ, ਵੈਕਿਊਮ ਇਹੋ ਜਿਹਾ ਬਣਦਾ, ਇਹਦਾ ਪੱਟੀ ਨਹੀਂ ਜਾਂਦੀ ਆਪਸ ਵਿੱਚ ਇਹ ਸੀਲ।
ਹੂੰ ਆਹ ਇਹ ਤਾਂ ਦੇਖਣ ਨੂੰ ਐ ਲੱਗਦਾ ਵੀ ਇਹ ਚੁੰਬਕ ਆ, ਅਸਲ ਦੇ ਵਿੱਚ ਤਾਂ ਵੈਕਿਊਮ ਬਣ ਜਾਂਦਾ, ਵੈਕਿਊਮ ਨਾਲ ਇੱਕ ਦੂਜੇ ਨਾਲ ਚਿੰਬੜ ਜਾਂਦੀ ਹੈ, ਚੁੰਬੜ ਜਾਂਦੀ ਹੈ ਸੀਲ।
ਹਾਂ, ਵੈਕਿਊਮ ਚੰਬੜ ਜਾਂਦੀ ਹੈ ਇਹ ਜੀ।
ਤੇ ਇਹ ਸੀਲਾਂ ਮਕੈਨੀਕਲ ਸੀਲਾਂ ਪਈਆਂ ਹੋਈਆਂ।
ਇਹ ਸੀਲਾਂ ਹੋਣਗੀਆਂ, ਮਕੈਨੀਕਲ ਸੀਲਾਂ ਹੋਣਗੀਆਂ, ARB ਦੇ ਬੈਰਿੰਗ ਹੋਣਗੇ।
ਤੇ ਇਹਦੀ ਇਹ ਬਾਡੀ ਭਾਰਾ ਭਾਰਾ ਮਤਲਬ ਕਾਹਤੋਂ ਇਹਦੀ ਬਾਡੀ ਦੀ ਥਿਕਨੈਸ ਜ਼ਿਆਦਾ?
ਬਾਡੀ ਦੀ ਹੋ ਜਾਂਦੀ, ਬਾਡੀ ਜਿਹੜੀ ਹੈਗੀ 5 mm ਦੇ ਵਿੱਚ ਬਾਡੀ ਹੈ ਜਿਹੜੀ ਉੱਪਰਲੀ ਬਣੀ ਹੋਈ ਆ, ਸਾਈਡ ਪਲੇਟਾਂ 10 mm ਦੀਆਂ ਹੋਣਗੀਆਂ ਇਹਦੀਆਂ।
ਹੂੰ ਹੂੰ
ਜਿਹੜਾ ਪਿਛਲਾ ਡਾਲਾ ਗਾ, ਡਬਲ ਡਾਲਾ ਕੀਤਾ ਹੋਇਆ, 6 ਸਪਰਿੰਗ ਆ ਉਹਦੇ ਵਿੱਚ।
ਹਾਂ ਵੀ ਭਾਰ ਵੱਧ ਦੇਣ ਵਾਸਤੇ।
ਭਾਰਾ ਹੋ ਜਾਂਦਾ ਜਦੋਂ ਕਈ ਵਾਰੀ ਬਲੇਡ ਬਦਲਨੇ ਆ ਤਾਂ ਉਹ ਇੱਕ ਸਾਈਡ ਖੁੱਲ੍ਹ ਕੇ ਆਪਾਂ ਬਦਲ ਸਕਦੇ ਹਾਂ ਉਹਦਾ।
ਹੂੰ
6 ਸਪਰਿੰਗ ਹੋਣਗੇ, 4 mm ਦੇ ਵਿੱਚ ਡਾਲਾ ਬਣਿਆ ਹੋਊਗਾ ਇਹਦਾ।
ਹੂੰ
ਜਿਹੜਾ ਰੂਟ ਅਗਲੀ ਜਿਹੜੀ ਪਾਈਪ ਆ ਜਾਂਦੀ ਆ, ਆਮ 2.5 ਇੰਚ ਦੀ ਮਿਲੂਗੀ, ਇਹਦੇ ਵਿੱਚ 3 ਇੰਚ ਦਾ ਪਾਈਪ ਲੱਗਿਆ ਹੋਊਗਾ ਮੋਟਾ, 72 90 ਦਾ ਜਿਹੜਾ ਹੈਗਾ ਰੂਟਰ ਪਾਈਪ ਆਪਣਾ।
ਹੂੰ ਹੂੰ ਤੇ ਇਸ ਵਕਤ ਸਟਾਕ ਦੀ ਵੀ ਕੋਈ ਕਮੀ ਨਹੀਂ
ਬਿਲਕੁਲ ਐਤਕੀ ਕਮੀ ਕੱਢੀ ਹੋਈ ਆ, ਪਿਛਲੀ ਵਾਰ ਬੜੇ ਲਾਂਭੇ ਸੀਗੇ, ਸਟਾਕ ਹੈ ਨਹੀਂ ਸੀਗਾ ਮੌਕੇ ਤੇ, ਮੰਨ ਕੇ ਚੱਲ ਖਿੱਚੀ ਇੰਨੀ ਵੱਜ ਗਈ ਸੀ, ਭਰਾਵਾਂ ਦੀ ਬੁਕਿੰਗ ਹੀ ਇੰਨੀ ਐਡਵਾਂਸ ਦੇ ਵਿੱਚ ਸੀਗੀ, ਹਰੇਕ ਭਰਾ ਕਹਿੰਦਾ ਸੀ ਜਲਦੀ ਦਿਓ ਜਲਦੀ ਦਿਓ, ਤਾਂ ਲੇਟ ਹੁੰਦੇ ਗਏ। ਐਤਕੀ ਤਾਂ ਐਡਵਾਂਸ ਦੇ ਵਿੱਚ ਹੀ ਆਪਾਂ ਰੱਖਿਆ ਹੋਇਆ, ਜਦੋਂ ਮਰਜ਼ੀ ਆਰਡਰ ਕਰੋ, ਤੁਹਾਨੂੰ ਦੂਜੇ ਤੀਜੇ ਦਿਨ ਨਾਲ ਦੀ ਨਾਲ ਹਰ ਇੱਕ ਚੀਜ਼ ਤਿਆਰ ਮਿਲੂਗੀ।
ਤੁਹਾਨੂੰ ਮਿਲ ਜੂਗਾ। ਜੇ ਮੰਨ ਕੇ ਚੱਲੋ ਅਗਲੇ ਨੇ ਲੈ ਕੇ ਜਾਣਾ ਤਾਂ ਵੀ ਠੀਕ ਆ, ਜੇ ਅਗਲੇ ਦੇ ਆਪਾਂ ਭੇਜਣਾ ਹੋਇਆ ਤਾਂ ਆਪਾਂ ਇੱਥੋਂ ਵੀ ਲੱਦ ਕੇ ਭੇਜ ਦਾਂਗੇ।
ਭੇਜਣਾ ਬਿਲਕੁਲ ਆਨਲਾਈਨ ਆਦੇ ਹੁੰਦੇ, ਬੁਕਿੰਗ ਤੁਸੀਂ ਕਰੋ, ਤੁਹਾਡੇ ਘਰੇ ਪਹੁੰਚ ਕਰ ਦਾਂਗੇ ਜਿੱਥੇ ਵੀ ਆਖੋਗੇ।
ਲੈ ਵੀ ਢਿੱਲੋਂ ਹੋਣਾ ਦਾ ਅਸੀਂ ਚਲਾ ਕੇ ਵੇਖਿਆ ਸੀ ਪਹਿਲਾਂ ਜੌਂਡੀਅਰ 5310 ਦੇ ਮਗਰ ਪਾਇਆ ਸੀ, ਉਹਦੇ ਮਗਰ ਮੇਰੇ ਮਨ ਦੀ ਸੰਤੁਸ਼ਟੀ ਜੀ ਨਹੀਂ ਹੋਈ, ਕਿਉਂਕਿ ਉਹ ਟਰੈਕਟਰ ਨੂੰ ਕੋਈ ਸਮਝ ਜੀ ਨਹੀਂ ਸੀ ਆ ਰਹੀ ਵੀ ਮੈਂ ਕੀ ਕਰਾਂ।
ਹੂੰ ਹੂੰ
ਉਹ ਉਵੇਂ ਹੀ ਤੁਰਿਆ ਫਿਰਦਾ ਸੀ, ਨਾ ਕੋਈ ਚੱਕਰ ਤੋੜਦਾ ਸੀ, ਨਾ ਕੋਈ ਲੈਣਾ ਨਾ ਦੇਣਾ। ਫਿਰ ਅਸੀਂ 855 ਮਗਰ ਪਾ ਕੇ ਦੇਖਿਆ।
ਬਾਈ ਹਜੇ ਵੀ ਚਾਅ 'ਚ ਲੱਗਿਆ ਪਿਆ, ਉਦੋਂ ਦਾ ਰੁਕਿਆ ਨਹੀਂਗਾ।
ਹਾਂ, 855 ਵਾਲਾ ਹਜੇ ਵੀ ਭਜਾਈ ਫਿਰਦਾ ਮਗਰ ਪਾ ਕੇ, ਹੁਣ ਲਾ ਕੇ ਗਿਆ ਤੇ ਦੋ ਤਿੰਨ ਗੇੜੇ ਇੱਧਰ ਵੀ ਵਾਹਣ ਚ ਲਾ ਗਿਆ, ਲਾ ਗਿਆ ਵਾਹਣ ਚ ਗੇੜੇ।
ਹਾਂ, ਇੱਧਰ ਲਾ ਗਿਆ ਹੈ।
ਤੇ ਅਸਲ ਦੇ ਵਿੱਚ ਉਦੋਂ ਬਾਅਦ ਅਸੀਂ 855 ਮਗਰ ਪਾ ਲਿਆ। 855 ਇਹ ਕਿੰਨੇ ਹਾਰਸ ਪਾਵਰ ਹੋਊਗਾ ਜੀ? ਇਹ 50 ਹਾਰਸ ਪਾਵਰ, ਇਹ 50 ਤੇ 50 ਮਗਰ ਆਪਾਂ ਇਹ 9 ਫੁੱਟਾ, ਜਿਹੜਾ ਆਮ ਮਾਰਕੀਟ 'ਚ ਕਹਿਣ ਵਾਂਗੂ 9.5 ਫੁੱਟਾ ਹਨਾ, ਤੇ ਇਹ 9 ਫੁੱਟ ਬਲੇਡ ਤੋਂ ਬਲੇਡ ਹੈ,
ਇਹ 50 50 50 ਦੇ ਵਿੱਚ। 9.5 ਫੁੱਟ ਆ, 9.5 ਫੁੱਟ ਬਲੇਡ ਤੋਂ ਬਲੇਡ ਆ।
ਬਲੇਡ ਤੋਂ ਬਲੇਡ 9 ਫੁੱਟ ਕਵਰ ਕਰਦਾ, ਮਤਲਬ ਤਵੀ ਤੋਂ ਤਵੀ 9.5 ਹੋਊਗਾ
9 ਫੁੱਟ ਦੇ ਵਿੱਚ 72 ਬਲੇਡ ਆ ਆਪਣੇ, 60 ਫੁੱਟ ਦੇ, ਸੌਰੀ 8 ਫੁੱਟ ਦੇ ਵਿੱਚ ਹੈਗੇ 60 ਬਲੇਡ।
ਜੀ।
ਤਾਇਓ ਕੰਪਨੀ ਦੇ ਬਲੇਡ ਆ।
ਹਾਂ, ਮਤਲਬ
ਆਮ ਮਾਰਕੀਟ ਦੇ ਵਿੱਚ ਮਤਲਬ ਕੋਈ ਵੀ ਆਪਾਂ ਦੇਖੀਏ ਤਾਂ ਬੋਰਨ ਸਟੀਲ ਦੇ ਹੁੰਦੇ ਆ, ਸਪਰਿੰਗ ਸਟੀਲ ਦੇ ਬਲੇਡ ਆ, ਜਾਪਾਨ ਦੀ ਤਕਨੀਕ ਦੇ ਲੱਗੇ ਹੋਏ ਆ।
ਤੇ ਜਿੰਨਾ ਕੁ ਮੈਨੂੰ ਪਤਾ ਵੀ ਤਾਇਓ ਹੁਣ ਤੱਕ ਬਲੇਡ ਬਣਾਉਣ 'ਚ ਸਭ ਤੋਂ ਉੱਪਰ ਆ।
ਬਿਲਕੁਲ ਜੀ, ਜਾਪਾਨ ਦੀ ਤਕਨੀਕ ਆ।
ਹਾਂ।
ਬਲੇਡ ਇਹਨਾਂ ਦੇ ਹਰ ਤਰ੍ਹਾਂ ਦੇ ਹੁੰਦੇ ਆ, ਐਲ ਟਾਈਪ ਆ, LJF, LC type, ਜਿਹੜੇ ਵੀ ਜਿਵੇਂ ਸੁਪਰ ਸੀਡਰ ਤੇ ਲੱਗਦੇ ਆ, ਤਾਂ ਉਹ ਬਲੇਡ ਵੀ ਆਪਣੇ ਤੋਂ ਲੈ ਸਕਦੇ ਆ।
ਹਾਂ, ਮਤਲਬ ਬਲੇਡ ਵੀ ਤੁਹਾਨੂੰ ਚਾਹੀਦੇ ਆ ਤਾਇਓ ਦੇ ਤਾਂ ਬਲੇਡ ਵੀ ਲੈ ਸਕਦੇ ਆ।
ਹੂੰ
ਤਾਂ ਮੈਂ ਤੁਹਾਨੂੰ ਸੁਜੈਸਟ ਕਰੂੰਗਾ। ਇੱਕ ਢਿੱਲੋਂ ਸਾਹਿਬ ਗੱਲ ਰਹਿ ਗਈ ਪੁੱਛਣ ਵਾਲੀ, ਬਾਈ ਚਾਂਸ ਕਿਸੇ ਕੋਲੇ ਰੂਟਾਵੇਟਰ ਹੋਰ ਕੰਪਨੀ ਦਾ ਹੈਗਾ, ਉਹਦਾ ਕੱਟ ਕਟਾ ਦਾ ਕੋਈ ਹੈਗਾ?
ਹੂੰ ਬਿਲਕੁਲ ਕਰਾਂਗੇ ਜੀ, ਬਿਲਕੁਲ। ਬਹੁਤ ਭਰਾਵਾਂ ਦੇ ਆਉਂਦੇ ਆ, ਜਿੰਨੇ ਕੁ ਮੰਨ ਕੇ ਚੱਲੋ ਜਿਹੜਾ ਬਹੁਤਿਆਂ ਕੋਲੇ ਤਾਂ ਸਕ੍ਰੈਪ ਦਾ ਕੀਮਤ ਦਾ ਹੀ ਹੁੰਦਾ ਗਾ, ਪਰ ਆਪਾਂ ਉਹ ਨਹੀਂ ਹੈਗਾ ਵੀ ਸਕ੍ਰੈਪ ਦੀ ਕੀਮਤ ਹੀ ਲਾਵਾਂਗੇ, ਆਪਾਂ ਨੂੰ ਵਧੀਆ ਕੀਮਤ ਦਾ ਦੇਵਾਂਗੇ, ਕਿਉਂਕਿ ਆਪਾਂ ਤਾਂ ਤਿਆਰ ਕਰਕੇ ਅੱਗੇ ਕਿਸਾਨਾਂ ਨੂੰ ਫੇਰ ਦੇਵਾਂਗੇ, ਕਿਉਂਕਿ ਬਥੇਰਿਆਂ ਦੇ ਬਜਟ ਬਹੁਤ ਘੱਟ ਹੁੰਦੇ ਆ, ਤਾਂ ਉਹ ਮੰਗਦੇ ਵੀ ਆ ਸਾਡੇ ਤੋਂ ਵੀ ਪੁਰਾਣੇ ਦੇ ਦਿਓ, ਤਾਂ ਆਪਾਂ ਉਹਨਾਂ ਨੂੰ ਰੈਡੀ ਕਰਕੇ ਆਪਾਂ ਦੁਬਾਰਾ ਫੇਰ।
ਹਾਂ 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 ਰੈਡੀ ਕਰਕੇ ਆਪਾਂ ਦੇ ਸਕਦੇ।
ਹਾਂ।
ਮਤਲਬ ਕਹਿਣ ਤੋਂ ਭਾਵ ਵੀ ਜੇ ਤੁਹਾਡੇ ਕੋਲ ਰੂਟਾਵੇਟਰ ਪਿਆ, ਕਈ ਵਾਰੀ ਬੰਦੇ ਦਾ ਹੁੰਦਾ ਵੀ ਵਿਕਦਾ ਨਹੀਂ, ਉਹ ਵੀ ਆਪਾਂ ਯਾਰ ਕਦੋਂ ਵੇਚਾਂਗੇ ਕਦੋਂ ਲਵਾਂਗੇ, ਤਾਂ ਤੁਹਾਨੂੰ ਉਹ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਇੱਥੇ ਬਦਲਾ ਸ਼ਦਲੀ ਕਰ ਸਕਦੇ।
ਹੂੰ ਹੂੰ ਲੋੜ ਨਹੀਂ ਬਿਲਕੁਲ ਕਿਸੇ ਤਰ੍ਹਾਂ ਦੀ। ਹਾਂ, ਤਪਾ ਮੰਡੀ ਦੇ ਵਿੱਚ ਆਪਣਾ ਆਫਿਸ ਆ, ਕਿੰਗ ਢਾਬੇ ਦੇ ਸਾਹਮਣੇ। ਜਦੋਂ ਬਠਿੰਡਾ ਤੋਂ ਆਵਾਂਗੇ ਬਰਨਾਲਾ ਵਾਲੀ ਸਾਈਡ, ਤਾਂ ਬਸ ਪੁਲ ਉਤਰਨ ਤੋਂ ਨਾਲ ਹੀ ਸਾਹਮਣੇ ਪੁਲਿਸ ਸਟੇਸ਼ਨ, ਪੁਲਿਸ ਸਟੇਸ਼ਨ ਦੇ ਸਾਹਮਣੇ ਆ ਜਾਂਦਾ ਹੈਗਾ।
ਹਾਂ, ਬਾਕੀ ਫੋਨ ਕਰ ਲਓ, ਲੋਕੇਸ਼ਨ ਮੰਗਾ ਲਓ।
ਹਾਂ, ਨੰਬਰ ਸਕਰੀਨ ਦੇ ਉੱਤੇ ਪਾਇਆ ਹੋਇਆ,
ਤਪਾ ਮੰਡੀ ਤੇ ਉਹ ਕਿਹੜਾ ਕਿੰਗ ਹੋਟਲ, ਕਿੰਗ ਹੋਟਲ ਦੇ ਬਿਲਕੁਲ ਸਾਹਮਣੇ ਮੇਨ ਰੋਡ ਆ ਜਿਹੜਾ ਬਰਨਾਲਾ ਬਠਿੰਡਾ ਰੋਡ ਆ, ਤੇ ਤੁਸੀਂ ਤਪਾ ਮੰਡੀ ਦੇ ਵਿੱਚ ਸੱਜਣੋ ਆ ਸਕਦੇ ਆ।
ਜ਼ਿਲ੍ਹਾ ਬਰਨਾਲਾ, ਕਿੰਗ ਹੋਟਲ ਦੇ ਸਾਹਮਣੇ, ਕਿੰਗ ਢਾਬਾ ਕਹਿੰਦੇ ਆ। ਬਠਿੰਡਾ। ਜੀ ਜੀ ਜੀ।
ਜਿਉਂਦੇ ਰਹੋ।